ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਵੀ ਨਿੱਘਾ ਸਵਾਗਤ ਕਰਦੇ ਹਾਂ। ਆਉਣੇ ਅਗਲੀ ਖਬਰ ਤੇ। ਸ਼ਿਮਲਾ ਸਮਝੌਤਾ ਜਿਹੜਾ ਉਹ ਵੀ ਪਾਕਿਸਤਾਨ ਨੇ ਰੱਦ ਕਰ ਦਿੱਤਾ ਹੈ। ਭਾਰਤ ਨੂੰ ਇਸ ਦੇ ਨਾਲ ਕੀ ਫਰਕ ਪਵੇਗਾ, ਕੀ ਆਖਣਾ ਚਾਹੋਗੇ?
ਦੇਖੋ ਸਰਕਾ ਜੀ, ਸ਼ਿਮਲਾ ਸਮਝੌਤਾ ਵੀ ਜਿਹੜਾ ਇੰਡਸ ਵਾਟਰ ਟ੍ਰੀਟੀ ਜਿੰਨਾ ਹੀ ਇੰਪੋਰਟੈਂਟ ਹੈ।
ਜੀ।
ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਹੁੰਦੀ ਹੈ, ਅਸੀਂ ਬਹੁਤ ਹੁਸ਼ਿਆਰੀ ਦੇ ਨਾਲ ਉਸ ਸਾਰੀ ਜਿਹੜੀ ਘਟਨਾ ਹੈ, ਜਿਹੜੀ ਪਾਕਿਸਤਾਨ ਦੀ ਅੰਦਰੂਨੀ ਲੜਾਈ ਹੈ, ਉਹਨੂੰ ਦੇਖਿਆ, ਉਹਨੂੰ ਸਮਝਿਆ ਔਰ ਉਹਦੇ ਵਿੱਚ ਅਸੀਂ ਆਪਣਾ ਬਣਦਾ ਰੋਲ ਪਲੇ ਕੀਤਾ ਕਿ ਉੱਥੇ ਜਮਹੂਰੀ ਹਿੱਤ ਕੁਚਲੇ ਜਾ ਰਹੇ ਸੀ ਬੰਗਲਾਦੇਸ਼ ਵਿੱਚ, ਤੇ ਜਦੋਂ ਅਸੀਂ ਉਹਨਾਂ ਹਿੱਤਾਂ ਦੇ ਰਾਖੇ ਬਣ ਕੇ ਆਪਣੀਆਂ ਫੌਜਾਂ ਭੇਜੀਆਂ ਤੇ ਅਲਟੀਮੇਟ ਤਰਾਨਵੇਂ ਹਜ਼ਾਰ ਫੌਜੀਆਂ ਨੇ ਹਥਿਆਰਾਂ ਸਮੇਤ ਸਰੈਂਡਰ ਕੀਤਾ ਸੀ ਸਾਡੀਆਂ ਫੌਜਾਂ ਦੇ ਸਾਹਮਣੇ।
ਹੂੰ ਜੀ, ਹੂੰ ਜੀ, ਹੂੰ ਜੀ, ਹੂੰ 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 ਜੀ।
ਨਾਲ ਦੀ ਨਾਲ ਇਸ ਗੱਲ ਦਾ ਇਤਿਹਾਸ ਗਵਾਹ ਹੈ ਕਿ ਅਸੀਂ ਬਹੁਤ ਵੱਡੇ ਭੂਗੋਲਿਕ ਖਿੱਤੇ ਤੇ ਇੱਧਰਲਾ ਜਿਹੜਾ ਪਾਕਿਸਤਾਨ ਹੈ ਉਹਦੇ ਤੇ ਵੀ ਕਬਜ਼ਾ ਕਰ ਲਿਆ ਸੀ।
ਹੂੰ
ਫਿਰ ਉਹ ਜਦੋਂ ਸਮਝੌਤਾ ਹੁੰਦਾ ਹੈ ਤੇ ਉਹ ਇੰਦਰਾ ਗਾਂਧੀ ਤੇ ਭੁੱਟੋ ਦੇ ਵਿਚਕਾਰ ਹੁੰਦਾ ਹੈ, ਉਹ ਸਮਝੌਤਾ ਸ਼ਿਮਲੇ ਦੇ ਵਿੱਚ ਹੁੰਦਾ ਹੈ।
ਜੀ, ਹੂੰ
ਉਹ ਸ਼ਿਮਲੇ 'ਚ ਹੋਇਆ ਜਿਹੜਾ ਸਮਝੌਤਾ ਆ, ਉਹਦੀ ਇੱਕ ਦੋ ਮੱਦਾਂ ਬੜੀਆਂ ਖਾਸ ਨੇ।
ਜੀ।
ਜਦੋਂ ਭੁੱਟੋ ਹੋਰਾਂ ਨੇ ਕਿਹਾ ਕਿ ਸਾਡੀ ਧਰਤੀ ਜਿਹੜੀ ਤੁਸੀਂ ਜਿੱਤੀ ਆ ਸਾਨੂੰ ਵਾਪਸ ਕਰ ਦਿਓ ਔਰ ਸਾਡੇ ਸੋਲਜਰ ਜਿਹੜੇ ਆ ਉਹ ਛੱਡ ਦਿਓ ਤੇ ਅਸੀਂ ਤੁਹਾਡੇ ਨਾਲ ਇੱਕ ਸੰਧੀ ਕਰਨ ਨੂੰ ਤਿਆਰ ਹਾਂ।
ਹੂੰ ਜੀ, ਹੂੰ
ਇਹਦਾ ਮਤਲਬ ਇਹ ਹੈ ਕਿ ਪਾਕਿਸਤਾਨ ਜਿਹੜਾ ਆ ਆਪਣੇ ਦੇਸ਼ ਦੇ ਦੋ ਟੁਕੜੇ ਕਰਾ ਲੈਣ ਤੋਂ ਬਾਅਦ, ਕਿਉਂਕਿ ਬੰਗਲਾਦੇਸ਼ ਉਹਦਾ ਹਿੱਸਾ ਸੀ, ਇੰਨਾ ਡਰ ਗਿਆ ਸੀ, ਇੰਨਾ ਝੁਕ ਗਿਆ ਸੀ ਕਿ ਉਹਨੂੰ ਨੀਵਾਂ ਹੋ ਕੇ ਇੱਕ ਸਮਝੌਤਾ ਕਰਨਾ ਪਿਆ।
ਜੀ, ਬਿਲਕੁਲ, ਹੂੰ
ਉਸ ਸਮਝੌਤੇ ਦਾ ਨਾਂ ਸ਼ਿਮਲਾ ਸਮਝੌਤਾ ਆ, ਜਿਹਦੇ ਤਹਿਤ ਅਸੀਂ ਤਰਾਨਵੇਂ ਹਜ਼ਾਰ ਫੌਜੀਆਂ ਨੂੰ ਜਿਹੜਾ ਆ ਉਹ ਰਿਹਾ ਕੀਤਾ।
ਜੀ, ਹੂੰ
ਇੱਕ ਗੱਲ ਨਾਲ ਦੀ ਨਾਲ ਉਹ ਜਿਹੜੇ ਜਿੱਤੇ ਹੋਏ ਇਲਾਕੇ ਨੇ ਉਹ ਜਿਹੜੇ ਆ ਅਸੀਂ ਪਾਕਿਸਤਾਨ ਨੂੰ ਵਾਪਸ ਕਰ ਦਿੱਤੇ ਵੀ ਇਹ ਜਿਹੜੀ ਲੜਾਈ ਆ ਇਹ ਇਹਦੇ ਚੋਂ ਨਿਕਲਣਾ ਕੁਛ ਨਹੀਂ, ਤੁਸੀਂ ਆਪਣੇ ਇਲਾਕਿਆਂ ਤੇ ਆਪ ਕਾਬਜ਼ ਹੋਵੋ।
ਹੂੰ ਜੀ, ਹੂੰ ਜੀ।
ਨਾਲ ਹੀ ਉਦੋਂ ਇੱਕ ਗੱਲ ਹੋਰ ਜਿਹੜੀ ਸਾਡੀ ਸਰਕਾਰ ਨੇ ਪੂਰੇ ਪ੍ਰੈਸ਼ਰ ਦੇ ਨਾਲ ਭੁੱਟੋ ਹੋਰਾਂ ਤੋਂ ਉਹ ਜਿਹੜੀ ਆ ਉੱਤੇ ਸਾਈਨ ਕਰਾਏ ਉਸ ਟ੍ਰੀਟੀ ਤੇ, ਉਹ ਇਹ ਸੀ ਕਿ ਅੱਗੇ ਤੋਂ ਜਦੋਂ ਵੀ ਸਾਡੇ ਸਰਹੱਦੀ ਵਿਵਾਦ ਹੋਣਗੇ, ਅਸੀਂ ਬਜਾਏ ਇਹਦੇ ਕਿ ਅਮਰੀਕਾ ਵੱਲ ਭੱਜ ਕੇ ਜਾਵਾਂਗੇ, ਬਜਾਏ ਇਹਦੇ ਕਿ ਰੂਸ ਵੱਲ ਭੱਜ ਕੇ ਜਾਵਾਂਗੇ, ਬਜਾਏ ਇਹਦੇ ਕਿ ਚੀਨ ਵੱਲ ਭੱਜ ਕੇ ਜਾਵਾਂਗੇ, ਅਸੀਂ ਦੋਨੇ ਦੇਸ਼ ਬੈਠਾਂਗੇ ਤੇ ਉਹਦਾ ਨਿਪਟਾਰਾ ਆਪੇ ਕਰ ਲਾਂਗੇ।
ਹੂੰ ਹੂੰ ਜੀ, ਹੂੰ ਜੀ।
ਤੁਹਾਨੂੰ ਯਾਦ ਹੋਣਾ ਚਾਹੀਦਾ ਹੈ, ਉਦੋਂ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਹੁੰਦੇ ਸਨ।
ਇੰਦਰਾ ਗਾਂਧੀ ਜੀ।
ਇੰਦਰਾ ਗਾਂਧੀ ਉਸ ਯੁੱਧ ਦੇ ਦਿਨਾਂ 'ਚ ਛੇ ਸੱਤ ਘੰਟੇ ਅਮਰੀਕਾ ਦੇ ਰਾਸ਼ਟਰਪਤੀ ਦੇ ਦਫ਼ਤਰ ਦੇ ਬਾਹਰ ਬੈਠੇ ਰਹੇ ਸੀ ਤੇ ਉਹਨਾਂ ਨੇ ਮਿਲਣ ਦਾ ਸਮਾਂ ਨਹੀਂ ਸੀ ਦਿੱਤਾ।
ਹੂੰ ਜੀ। ਹੂੰ
ਤੇ ਜਦੋਂ ਉਹ ਮਿਲੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਵੀ ਜਿਹੜਾ ਬੇੜਾ ਆ ਉਹ ਚੱਲ ਪਿਆ ਤੇ ਪਾਕਿਸਤਾਨ ਦੇ ਹੱਕ ਦੇ ਵਿੱਚ ਅਸੀਂ ਡਟਾਂਗੇ, ਤੇ ਸਾਡੀਆਂ ਫੌਜਾਂ ਨੇ ਕਿਹਾ ਸੀ ਕਿ ਅਸੀਂ ਉਹਨਾਂ ਦਾ ਇੰਤਜ਼ਾਰ ਕਰਾਂਗੇ।
ਹੂੰ ਜੀ। ਹੂੰ
ਉਸ ਲੜਾਈ 'ਚ ਅਸੀਂ ਨਾ ਕੇਵਲ ਬੰਗਲਾਦੇਸ਼ ਵਿੱਚ ਜਿਹੜੀ ਮਨੁੱਖੀ ਹਿੱਤਾਂ ਦਾ ਘਾਣ ਹੋ ਰਿਹਾ ਸੀ ਉਹਦੀ ਰਾਖੀ ਕੀਤੀ, ਨਾਲ ਦੀ ਨਾਲ ਅਸੀਂ ਅਮਰੀਕਾ ਦੀ ਘੁਰਕੀ ਦਾ ਜਵਾਬ ਵੀ ਦਿੱਤਾ ਸੀ ਤੇ ਤੇਰਾਂ ਦਿਨਾਂ ਦੇ ਵਿੱਚ ਉਹ ਯੁੱਧ ਦਾ ਸਮਾਪਤੀ ਹੋ ਗਈ ਸੀ।
ਹੂੰ ਜੀ। ਹੂੰ
ਹੁਣ ਉਸ ਸ਼ਿਮਲਾ ਸਮਝੌਤੇ ਵਿੱਚ ਵੀ ਅਸੀਂ ਪਾਕਿਸਤਾਨ ਨਾਲ ਇਸ ਗੱਲ ਤੇ ਐਗਰੀਮੈਂਟ ਕੀਤਾ ਸੀ ਕਿ ਨਿੱਕੀ ਮੋਟੀ ਗੱਲ ਤੇ ਤੁਸੀਂ ਰੂਸ, ਚੀਨ ਜਾਂ ਅਮਰੀਕਾ ਵੱਲ ਨਹੀਂ ਭੱਜੋਗੇ, ਸਿੱਧੇ ਸਾਡੇ ਨਾਲ ਬਹਿ ਕੇ ਗੱਲ ਕਰੋਗੇ।
ਜੀ। ਹੂੰ ਇੰਡੀਆ ਨਾਲ, ਜੀ ਬਿਲਕੁਲ।
ਅੱਜ ਜਿੱਦਣ ਅਸੀਂ ਪਹਿਲ ਕਦਮੀ ਕੀਤੀ ਹੈ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ, ਉਸ ਵੇਲੇ ਉਹਨਾਂ ਨੇ ਇਹ ਪਹਿਲ ਕਦਮੀ ਕੀਤੀ ਵੀ ਜੇ ਤੁਹਾਨੂੰ ਉਹ ਸਮਝੌਤਾ ਮਨਜ਼ੂਰ ਨਹੀਂ ਤੇ ਸਾਨੂੰ ਸ਼ਿਮਲਾ ਸਮਝੌਤਾ ਮਨਜ਼ੂਰ ਨਹੀਂ।
ਹੂੰ ਜੀ। ਹੂੰ ਜੀ।
ਹੁਣ ਸ਼ਿਮਲਾ ਸਮਝੌਤਾ ਨਾ ਮਨਜ਼ੂਰ ਕਰਦੇ ਸਾਰ ਹੀ ਉਹਨਾਂ ਨੇ ਅਮਰੀਕਾ ਨੂੰ, ਰੂਸ ਨੂੰ ਤੇ ਚੀਨ ਨੂੰ ਅਪੀਲ ਕੀਤੀ ਆ, ਕਿਉਂਕਿ ਅਸੀਂ ਵੀ ਸਮਝੌਤਾ ਰੱਦ ਕਰ ਦਿੱਤਾ, ਇਹਨਾਂ ਨੇ ਵੀ ਪਾਣੀਆਂ ਦਾ ਸਮਝੌਤਾ ਰੱਦ ਕਰ ਦਿੱਤਾ, ਤੇ ਨਵੇਂ ਸਿਰੇ ਤੋਂ ਜਿਹੜੇ ਨਿਰਦੋਸ਼ ਹਿੰਦੂ ਮਰੇ ਨੇ ਉਹਨਾਂ ਦੀ ਜਾਂਚ ਕਰਾਓ ਤੇ ਸਾਡੇ ਤੇ ਜਿਹੜੇ ਇਲਜ਼ਾਮ ਭਾਰਤ ਲਾ ਰਿਹਾ ਉਹਦੀ ਤਹਿਕੀਕਾਤ ਕਰਵਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋ।
ਹੂੰ ਹੂੰ ਜੀ। ਹੂੰ ਜੀ।
ਸੋ ਸ਼ਿਮਲਾ ਸਮਝੌਤਾ ਰੱਦ ਕਰਨਾ ਭਾਰਤ ਦੀ ਜਿਹੜੀ ਡੋਮੀਨੈਂਸੀ ਹੈ ਤੇ ਜਿਹਦੇ ਤਹਿਤ ਉਹ ਸਾਡੇ ਨਾਲ ਗੱਲ ਸਿੱਧਾ ਕਰਦਾ ਸੀ, ਉਹਦੇ ਤੋਂ ਉਹ ਆਜ਼ਾਦ ਹੋਇਆ।
ਜੀ। ਹੂੰ ਜੀ।
ਸੋ ਸ਼ਿਮਲਾ ਸਮਝੌਤਾ ਰੱਦ ਕਰਨਾ ਵੀ ਭਾਰਤ ਦੇ ਹਿੱਤਾਂ 'ਚ ਨਿਗਾਹ।
ਹੂੰ ਜੀ। ਇਸੇ ਤਰ੍ਹਾਂ ਸਰ, ਪਾਕਿਸਤਾਨ ਨੇ ਵੀ ਜਿਹੜਾ ਹੈ ਹੋਰ ਪਲਟਵਾਰ ਕਰਦਿਆਂ ਹੋਇਆਂ ਜਿਹੜਾ ਵਾਯੂਮੰਡਲ ਵਿੱਚ ਲੰਘਦੇ ਭਾਰਤੀ ਜਹਾਜ਼ ਨੇ ਉਹਨਾਂ ਤੇ ਵੀ ਰੋਕ ਲਾ ਦਿੱਤੀ ਹੈ, ਤੇ ਇਸ ਦੇ ਭਾਰਤ ਤੇ ਕੀ ਅਸਰ ਪਵੇਗਾ ਸਰ?
ਦੇਖੋ, ਜਦੋਂ ਅਸੀਂ ਯੂਰਪ ਦੇ ਦੇਸ਼ਾਂ ਨੂੰ ਜਾਂਦੇ ਹਾਂ ਤਾਂ ਸਾਡੇ ਜਹਾਜ਼ ਦਿੱਲੀੋਂ ਅੰਮ੍ਰਿਤਸਰ ਵੱਲ ਦੀ ਉੱਡਦੇ, ਪਾਕਿਸਤਾਨ ਲਾਹੌਰ ਤੋਂ ਦੀ ਉੱਡਦੇ ਯੂਰਪ 'ਚ ਪ੍ਰਵੇਸ਼ ਕਰਦੇ ਨੇ।
ਜੀ। ਜੀ।
ਤੇ ਜਦੋਂ ਇੱਕ ਦੇਸ਼ ਦੂਸਰੇ ਦੇਸ਼ ਦੇ ਯਾਤਰੂ ਜਹਾਜ਼ਾਂ ਤੇ ਪਾਬੰਦੀ ਲਾਉਂਦਾ ਤਾਂ ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ ਹੈ ਤੇ ਟਿਕਟ ਕਾਫੀ ਮਹਿੰਗੀ ਹੁੰਦੀ ਹੈ ਤੇ ਟਿਕਟ ਦਾ ਬੋਝ ਜਿਹੜਾ ਪੈਸੇਂਜਰ ਨੂੰ ਉਠਾਉਣਾ ਪੈਂਦਾ ਹੈ, ਔਰ ਇਹ ਇੱਕ ਕਠਿਨ ਟਾਸਕ ਬਣ ਜਾਂਦਾ ਹੈ।
ਹੂੰ ਹੂੰ ਹੂੰ
ਦੇਖੋ, ਸਵਾਲ ਇਹ ਹੈ ਕਿ ਅਸੀਂ ਪਾਕਿਸਤਾਨ ਦੇ ਜਹਾਜ਼ਾਂ ਤੇ ਪਾਬੰਦੀ ਨਹੀਂ ਲਾਈ, ਪਾਕਿਸਤਾਨ ਦਾ ਯਾਤਰੂ ਜਹਾਜ਼ ਸਾਡੀ ਧਰਤੀ ਤੋਂ ਉੱਡ ਕੇ ਜਾ ਸਕਦਾ ਹੈ, ਕਿਉਂ ਜਾਵੇ ਜਦ ਉਹਨਾਂ ਨੇ ਸਾਡੇ ਤੇ ਪਾਬੰਦੀ ਲਾਈ ਤੇ ਸਾਨੂੰ ਵੀ ਲਾਉਣੀ ਚਾਹੀਦੀ ਹੈ।
ਹੂੰ ਜੀ। ਹੂੰ ਹੂੰ
ਸੋ ਇਸ ਪਾਬੰਦੀ ਦੇ ਮੁਕਾਬਲੇ ਤੇ ਵੀ ਸਾਡੀ ਸਰਕਾਰ ਦਾ ਸਟੈਂਡ ਬਹੁਤਾ ਕਲੀਅਰ ਨਹੀਂਗਾ।
ਜੀ। ਇਸੇ ਤਰ੍ਹਾਂ ਸਰ, ਦੋਨਾਂ ਦੇਸ਼ਾਂ ਨੇ, ਪਾਕਿਸਤਾਨ ਤੇ ਭਾਰਤ ਨੇ, ਦੋਨਾਂ ਨੇ ਹੀ ਆਪੋ ਆਪਣੇ ਜਿਹੜੇ ਵਪਾਰ ਨੇ ਉਹਨਾਂ ਤੇ ਵੀ ਬੰਦ ਜਿਹੜੇ ਬੰਦ ਦਾ ਐਲਾਨ ਜਿਹੜਾ ਕਰ ਦਿੱਤਾ ਕਿ ਇਹ ਜਿਹੜੇ ਵਪਾਰ ਨੇ ਇਹ ਨਹੀਂ ਹੋਣ ਦਿੱਤੇ ਜਾਣਗੇ। ਕਿੱਦਾਂ ਦੇਖਦੇ ਹੋ ਸਰ?
ਦੇਖੋ
ਕਿਹਦੇ ਮਤਲਬ ਇਹਦੇ ਪਿੱਛੇ ਕਿਹਦੀ ਮਾਨਸਿਕਤਾ ਲੱਗਦੀ ਹੈ ਤੁਹਾਨੂੰ?
ਦੇਖੋ ਸਰਕਾਰ ਜੀ, ਬਿਲਕੁਲ ਕਲੀਅਰ ਗੱਲ ਹੈ ਕਿ ਜਿਹੜੇ ਦੋ ਦੇਸ਼ ਨੇ ਇਹਨਾਂ ਦੀ ਸਾਡੀ ਭਾਸ਼ਾ ਇੱਕ ਹੈ, ਠੀਕ ਹੈ।
ਜੀ।
ਅਸੀਂ ਲਗਭਗ ਜੇ ਕਹਿ ਦੇਵਾਂ ਵੀ ਇੱਕੋ ਕਲਚਰ ਦੀ ਪੈਦਾਇਸ਼ ਆ, ਇੱਕੋ ਧਰਤੀ ਦੇ ਜਾਏ ਆ, ਤੇ ਸਾਡੀਆਂ ਲੋੜਾਂ ਤੇ ਉਹਨਾਂ ਦੀਆਂ ਲੋੜਾਂ ਇੱਕੋ ਜਿਹੀਆਂ ਨੇ।
ਹੂੰ ਜੀ। ਹੂੰ
ਜਦੋਂ ਦੋ ਦੇਸ਼ ਇੱਕੋ ਭਾਸ਼ਾ, ਇੱਕੋ ਕਲਚਰ ਚੋਂ ਅਲੱਗ ਹੋਏ ਹੋਣ ਤੇ ਉਹਨਾਂ 'ਚ ਜੇ ਵਪਾਰ ਦੀ ਪੋਸੀਬਿਲਿਟੀ ਬਣਦੀ ਹੈ ਨਾ, ਤੇ ਬਹੁਤ ਤੁਹਾਡੀਆਂ ਸੰਭਾਵਨਾਵਾਂ ਵੱਧਦੀਆਂ ਨੇ, ਕਿਉਂਕਿ ਪੰਜਾਬ ਤੋਂ ਤੋੜ ਕੇ ਇਹ ਸੂਬਾ, ਪੰਜਾਬ ਨੂੰ ਤੋੜ ਕੇ ਪਾਕਿਸਤਾਨ ਬਣਿਆ ਸੀਗਾ, ਤੇ ਇਹਦਾ ਨੁਕਸਾਨ ਪੰਜਾਬ ਨੂੰ ਉਦੋਂ ਵੀ ਹੋਇਆ ਤੇ ਅੱਜ ਵੀ ਹੋ ਰਿਹਾ।
ਜੀ। ਹੂੰ ਜੀ। ਹੂੰ ਜੀ ਬਿਲਕੁਲ। ਹੂੰ ਜੀ।
ਜਦੋਂ ਵੀ ਸਾਡੀ ਸਟੇਟ ਫੈਸਲਾ ਕਰਦੀ ਹੈ ਤਾਂ ਕਹਿੰਦੀ ਹੈ ਕਿ ਵਾਹਗਾ ਬਾਰਡਰ ਅਸੀਂ ਬੰਦ ਕਰਤਾ, ਠੀਕ ਹੈ, ਤੁਸੀਂ ਵਾਹਗਾ ਬਾਰਡਰ ਬੰਦ ਕਰਤਾ, ਤੁਸੀਂ ਸਾਡਾ ਵਪਾਰ ਤਾਂ ਪਹਿਲਾਂ ਹੀ ਬੰਦ ਸੀ, ਸਾਡਾ ਪੰਜਾਬੀਆਂ ਦਾ ਵਪਾਰ ਤਾਂ ਤੁਸੀਂ ਪਹਿਲਾਂ ਬੰਦ ਕੀਤਾ, ਜਿਹਦੇ ਕਰਕੇ ਪੰਜਾਬ ਸਿਰ ਕਰਜ਼ਾ ਤੇ ਕਰਜ਼ਾ ਲੱਥ ਨਹੀਂ ਰਿਹਾ।
ਜੀ। ਹੂੰ ਜੀ। ਹੂੰ ਜੀ।
ਤੁਸੀਂ ਸਾਨੂੰ ਦੱਸੋ ਕਿ ਤੁਸੀਂ ਜਿਹੜਾ ਗੁਜਰਾਤ ਦੀ ਬੰਦਰਗਾਹ, ਜਿਸ ਬੰਦਰਗਾਹ ਦੀ ਮਾਲਕੀ ਅਡਾਨੀਆਂ ਦੇ ਕੋਲ ਹੈ, ਉਹ ਵਪਾਰ ਕਿਉਂ ਨਹੀਂ ਬੰਦ ਕੀਤਾ?
ਹੂੰ ਜੀ।
ਹਿੰਦੁਸਤਾਨ ਦੀ ਗੌਰਮੈਂਟ ਨੇ ਵਪਾਰ ਬੰਦ ਕਰਨ ਦੀ ਜਿਹੜੀ ਚਲਾਕੀ ਕੀਤੀ ਹੈ ਉਹ ਇਹ ਹੈ ਕਿ ਜਿਹੜਾ ਉੱਤਰੀ ਭਾਰਤ ਦੇ ਵਿੱਚੋਂ ਹੋ ਰਿਹਾ ਵਪਾਰ ਹੈ ਉਹ ਤਾਂ ਬੰਦ ਹੋਏਗਾ, ਪਰੰਤੂ ਜਿਹੜਾ ਵਾਇਆ ਗੁਜਰਾਤ ਦੀਆਂ ਬੰਦਰਗਾਹਾਂ ਤੋਂ ਵਪਾਰ ਹੁੰਦਾ ਉਹ ਬੰਦ ਨਹੀਂ ਕੀਤਾ।
ਹੂੰ ਜੀ। ਹੂੰ
ਪਾਕਿਸਤਾਨ ਨੇ ਇਹਦੇ ਮੁਕਾਬਲੇ ਤੇ ਜਿਹੜਾ ਸਟੈਂਡ ਲਿਆ ਉਹ ਬੜਾ ਕਲੀਅਰ ਲਿਆ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਸਾਰਾ ਵਪਾਰ ਬੰਦ ਕਰਾਂਗੇ, ਅਸੀਂ ਤੁਹਾਡੇ ਨਾਲ ਉਸ ਥਾਂ ਤੋਂ ਵੀ ਵਪਾਰ ਜਿਹੜਾ ਉਸ ਬੰਦਰਗਾਹ ਤੋਂ ਵੀ ਵਪਾਰ ਬੰਦ ਕਰਾਂਗੇ।
ਹੂੰ ਹੂੰ
ਜਦੋਂ ਵਪਾਰੀ ਨੂੰ, ਸਰਮਾਏਦਾਰੀ ਨੂੰ ਉਹਦਾ ਵਪਾਰ ਬੰਦ ਹੁੰਦਾ ਨਾ, ਤਾਂ ਫਿਰ ਉਹਨੂੰ ਤਕਲੀਫ ਹੁੰਦੀ ਹੈ।
ਜੀ। ਹੂੰ ਬਿਲਕੁਲ।
ਸੋ ਸਾਡੀ ਸਟੇਟ ਇਸ ਗੱਲ ਦੀ ਜਵਾਬਦੇਹ ਹੈ ਕਿ ਤੁਸੀਂ ਗੁਜਰਾਤ ਰਾਹੀਂ ਹੁੰਦਾ ਵਪਾਰ ਕਿਉਂ ਨਹੀਂ ਸੀ ਬੰਦ ਕੀਤਾ, ਇਹ ਤਾਂ ਹੁਣ ਪਾਕਿਸਤਾਨ ਨੇ ਕੀਤਾ।
ਹੂੰ ਹੂੰ ਜੀ।
ਸੋ ਅਸੀਂ ਇਹ ਸਮਝਦੇ ਹਾਂ ਕਿ ਵਪਾਰ ਦੀਆਂ ਸੰਭਾਵਨਾਵਾਂ ਨੂੰ ਵਧਾਉਣਾ ਚਾਹੀਦਾ।
ਹੂੰ
ਇਸ ਘਟਨਾ ਦੇ ਨਾਲ, ਇਸ ਘਟਨਾ ਦੇ ਬਹਾਨੇ ਨਾਲ ਤੁਸੀਂ ਵਪਾਰ ਦਾ ਫਿਰ ਗਲਾ ਘੁੱਟ ਦਿਓ, ਇਹ ਚੰਗੀ ਗੱਲ ਨਹੀਂ।
ਜੀ। ਜੀ ਬਿਲਕੁਲ। ਸਰ, ਇਸੇ ਵਿਚਾਲੇ ਜਿੱਦਾਂ ਪਹਿਲਗਾਮ ਅੱਤਵਾਦ ਹਮਲੇ ਤੋਂ ਬਾਅਦ ਜਿਹੜਾ ਹੈ ਭਾਰਤ ਪਾਕਿਸਤਾਨ ਵਿਚਾਲੇ ਹੁਣ ਜੰਗ ਦੀਆਂ ਜਿਹੜੀਆਂ ਤਿਆਰੀਆਂ ਨੇ, ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿੱਦਾਂ ਦੇਖਦੇ ਹੋ ਸਰ ਇਸ ਖਬਰ ਨੂੰ?
ਦੇਖੋ, ਮੈਂ ਸਮਝਦਾ ਵੀ ਜੰਗ ਕਦੀ ਵੀ ਮਨੁੱਖਤਾ ਦੇ ਹਿੱਤ 'ਚ ਨਹੀਂ ਹੁੰਦੀ।
ਜੀ।
ਅੱਗ ਹਮੇਸ਼ਾ ਅੱਗ ਹੁੰਦੀ ਹੈ, ਭਾਵੇਂ ਉਹ ਕਸ਼ਮੀਰ ਦੀਆਂ ਬਰਫ਼ਾਂ 'ਚ ਲੱਗੇ, ਭਾਵੇਂ ਉਹ ਮਨੀਪੁਰ ਦੇ ਜੰਗਲਾਂ 'ਚ ਲੱਗੇ ਤੇ ਭਾਵੇਂ ਉਹ ਪੰਜਾਬ ਦੇ ਹਰੇ ਭਰੇ ਖੇਤਾਂ 'ਚ ਲੱਗੇ।
ਹੂੰ ਹੂੰ ਜੀ।
ਉਸ ਅੱਗ ਨੂੰ ਜਿਹੜੇ ਲੋਕ ਬਸੰਤਰ ਆਖਦੇ ਨੇ, ਉਹਨਾਂ ਨੂੰ ਕੋਈ ਭੁਲੇਖਾ ਹੋ ਸਕਦਾ ਹੈ।
ਹੂੰ
ਇਹ ਜਿਹੜੀ ਜੰਗ ਹੈ ਇਹ ਮਨੁੱਖ ਦਵਾ ਦੇ ਦੁਆਰਾ ਲਾਈ ਗਈ ਉਹ ਅੱਗ ਹੈ।
ਜੀ।
ਜੇ ਅਸੀਂ ਉਹ ਕਸ਼ਮੀਰ ਚ ਲਾਉਣੀ ਹੈ, ਜੇ ਅਸੀਂ ਪੰਜਾਬ ਚ ਲਾਉਣੀ ਹੈ, ਇਹ ਤੁਸੀਂ ਦੇਖ ਲਓ ਕਿ ਤੁਸੀਂ ਮਾਵਾਂ ਦੇ ਪੁੱਤਰ ਦੋਨਾਂ ਸਾਈਡਾਂ ਤੋਂ ਮਰਵਾਉਣਾ ਚਾਹੁੰਦੇ ਨੇ।
ਹੂੰ ਜੀ।
ਔਰ ਕਮਾਲ ਦੀ ਗੱਲ ਹੈ, ਮੀਡੀਆ ਟਰਾਇਲ ਹੀ ਇਸ ਪੱਧਰ ਤੇ ਹੋ ਗਿਆ ਕਿ ਬਸ ਜੰਗ ਲੱਗ ਜਾਣੀ ਹੈ, ਤਕਾਲਾਂ ਲੱਗ ਜਾਣੀ ਹੈ, ਸਵੇਰੇ ਲੱਗ ਜਾਣੀ ਹੈ, ਜੰਗ ਲੱਗ ਜਾਣੀ ਹੈ।
ਹੂੰ ਜੀ। ਹੂੰ
ਉਹ ਕਮਾਲ ਦੀ ਗੱਲ ਹੈ ਕਿ ਚੈਨਲ ਤੇ ਇਸ ਹੱਦ ਤੱਕ ਚਲਾ ਗਿਆ ਕਿ ਉੱਥੇ ਦੇ ਫੌਜਾਂ ਦੇ ਮੁਖੀ ਜਿਹੜੇ ਨੇ, ਉਹਨਾਂ ਦੀਆਂ ਫੈਮਲੀਆਂ ਪਾਕਿਸਤਾਨ ਛੱਡ ਕੇ ਤੇ ਭੱਜ ਗਈਆਂ ਨੇ, ਉਹਨਾਂ ਨੇ ਦੇਸ਼ ਛੱਡ ਦਿੱਤਾ ਆ।
ਹੂੰ ਜੀ। ਹੂੰ ਹੂੰ
ਮਤਲਬ ਇਸ ਹੱਦ ਤੱਕ ਭਗਤਾਂ ਨੂੰ ਜਿਹੜਾ ਆ ਖੁਸ਼ ਕੀਤਾ ਜਾ ਰਿਹਾ, ਜਦ ਕਿ ਬੰਦਾ ਸਵਾਲ ਕਰੇ, ਉਹ ਭਾਈ ਤੁਹਾਨੂੰ ਪਾਕਿਸਤਾਨ ਦੇ ਅਫਸਰਾਂ ਦੀਆਂ ਫੈਮਲੀਆਂ ਦੇ ਸ਼ਿਫਟ ਹੋ ਜਾਣ ਦਾ ਤੇ ਪਤਾ ਲੱਗ ਗਿਆ, ਤੇ ਤੁਹਾਨੂੰ ਇਹ ਨਹੀਂ ਪਤਾ ਲੱਗਾ ਕਿ ਜਿੱਥੇ ਤੁਹਾਡੇ ਮਾਸੂਮ ਸੈਲਾਨੀ ਗਏ ਹੋਏ ਨੇ ਉੱਥੇ ਮਾਰੂ ਹਥਿਆਰ ਲੈ ਕੇ ਅੱਤਵਾਦੀ ਆ ਗਏ ਆ ਤੇ ਡੇਢ ਘੰਟੇ ਬਾਅਦ ਉੱਥੇ ਤੁਹਾਡੀ ਪੁਲਿਸ ਪਹੁੰਚਦੀ ਆ, ਤੁਹਾਨੂੰ ਉਹਦਾ ਤੇ ਪਤਾ ਨਹੀਂ ਲੱਗਾ।
ਜੀ ਜੀ ਹੂੰ ਜੀ ਹੂੰ ਨਹੀਂ ਲੱਗਾ, ਬਿਲਕੁਲ।
ਸੋ ਇਹ ਜਿਹੜੀ ਜੰਗ ਦੀ ਅਫਵਾਹ ਫੈਲਾਉਣ ਵਾਲੇ ਲੋਕ ਨੇ ਨਾ, ਬੇਸਿਕਲੀ ਇਹ ਮਨੁੱਖਤਾ ਦੇ ਦੁਸ਼ਮਣ ਨੇ।
ਹੂੰ ਹੂੰ
ਜੰਗ ਨਹੀਂ ਲੱਗਣੀ ਚਾਹੀਦੀ। ਸਾਨੂੰ ਦੋਨਾਂ ਦੇਸ਼ਾਂ ਦੇ ਉਹਨਾਂ ਚਿੰਤਕਾਂ, ਉਹਨਾਂ ਲੇਖਕਾਂ, ਉਹਨਾਂ ਬੁੱਧੀਜੀਵੀਆਂ ਨੂੰ ਅਪੀਲ ਹੈ ਕਿ ਉਹ ਜੰਗ ਦੇ ਖਿਲਾਫ ਤੇ ਅਜਿਹੇ ਘਿਨਾਉਣੇ ਕਤਲੋਗਾਰਤ ਦੇ ਖਿਲਾਫ ਇਕਮੁੱਠ ਹੋ ਕੇ ਇੱਕ ਆਵਾਜ਼ ਵਿੱਚ ਕਹਿਣਾ ਚਾਹੀਦਾ ਹੈ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ।
ਹੂੰ ਜੀ ਨਹੀਂ ਹੁੰਦੀ। ਜੀ ਬਿਲਕੁਲ। ਭਖਦੇ ਮਸਲੇ ਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ ਜੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।